ਮੋਟੋ ਹੋਈ ਹੈ ਜੀ। ਆ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਖੰਨਾ ਸ਼੍ਰੀਮਤੀ ਅਮਨੀਤ ਕੌਂਡਲ ਮੈਮ ਉਹਨਾਂ ਦੇ ਸੁਪਰਵਾਈਜ਼ਨ ਲੀਡਰਸ਼ਿਪ ਅੰਡਰ ਖੰਨਾ ਪੁਲਿਸ ਰੈਗੂਲਰਲੀ ਬਹੁਤ ਮਾੜੇ ਅਨਸਰਾਂ ਦੇ ਖਿਲਾਫ ਰੈਗੂਲਰ ਕਾਰਵਾਈ ਕਰਦੇ ਰਹੀ ਹੈ। ਇਸੇ ਲੜੀ ਦੇ ਵਿੱਚ ਸਾਨੂੰ ਇੱਕ ਵੱਡੀ ਸਫਲਤਾ ਮਿਲੀ ਜਦੋਂ ਅਸੀਂ ਇੱਕ ਲੁੱਟਾਂ ਖਵਾ ਕਰਨ ਵਾਲਾ ਜਿਹੜਾ ਗਿਰੋ ਜਿਹੜਾ ਪਿਛਲੇ 3-4 ਮਹੀਨੇ ਤੋਂ ਕਾਫੀ ਸਮਰਾਲਾ ਮਛਗੜਾ ਏਰੀਆ ਤੇ ਨਾਲ ਲੁਧਿਆਣਾ ਦੇ ਏਰੀਆ ਦੇ ਅਬਜੈਕਟਿਵ ਸੀਗਾ ਉਹਨੂੰ ਅਸੀਂ ਹੋਰ ਦੇ ਪੰਜ ਬੰਦੇ ਅਸੀਂ ਕਾਬੂ ਕੀਤੇ ਨੇ। ਸਾਡੇ ਕੋਲ 5 ਤਰੀਕ ਨੂੰ 5 ਮਈ ਨੂੰ ਇੱਕ ਇਤਲਾਹ ਮਿਲੀ ਸੀਗੀ ਪਵਨਦੀਪ ਸਿੰਘ ਜਿਹੜਾ ਕਿ ਬੀਜੇ ਦਾ ਰਹਿਣ ਵਾਲਾ ਹੈ ਉਹ ਕਹਿੰਦਾ ਰਾਤੀ ਮੈਂ 2:30 ਵਜੇ ਆਪਣੀ ਗੱਡੀ ਤੇ ਬੀਜਾ ਰੋਡ ਤੇ ਵਾਪਸ ਆ ਰਿਹਾ ਸੀ ਮਾਛੀਵਾੜਾ ਸਾਈਡ ਤੋਂ ਤਾਂ ਉਹਦੀ ਗੱਡੀ ਦੇ ਅੱਗੇ ਇੱਕ ਗੱਡੀ ਲਾ ਕੇ ਦੀਜ਼ਾ ਗੱਡੀ ਚ ਚਾਰ ਨਾਮ ਨੂੰ ਵਿਅਕਤੀ ਸੀਗੇ ਜਿਨ੍ਹਾਂ ਨੇ ਉਹਨਾਂ ਨੂੰ ਆਪਣਾ ਘੇਰ ਕੇ ਉਹਦੀ ਕੁੱਟਮਾਰ ਕੀਤੀ ਤੇ ਉਦੋਂ ਉਹ ਦੋ ਫੋਨ ਉਹਦੇ ਪਰਸ ਤੇ ਕੁਝ ਹੋਰ ਕੀਮਤੀ ਸਮਾਨ ਜਿਹੜਾ ਖੋਲਿਆ ਸੀਗਾ ਡਿਊਰਿੰਗ ਇਨਵੈਸਟੀਗੇਸ਼ਨ ਇਹ ਚਾਰੇ ਬੰਦੇ ਜਿਹੜੇ ਆ ਆਇਡੈਂਟੀਫਾਈ ਹੋ ਗਏ ਸੀ ਅਸੀਂ ਚਾਰਾਂ ਨੂੰ ਜਿਹੜਾ ਅਰੈਸਟ ਕਰ ਲਿਆ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਤੇ 56 ਨੰਬਰ ਮਕਦਮਾ ਥਾਣਾ ਮਾਛੀਵਾੜਾ ਦੇ ਵਿੱਚ 379ਵੀ 394 170 ਤੇ 473 ਪੀਸੀ ਦੇ ਉੱਤੇ ਦਰਜ ਕਰ ਲਿਆ ਜੀ ਜਿਹੜੇ ਚਾਰ ਵਿਅਕਤੀ ਹੈ ਇਹਨਾਂ ਦੇ ਨਾਮ ਹੈ ਹਰੀਪ ਸਿੰਘ ਗੁਰਿੰਦਰ ਸਿੰਘ ਆਕਾਸ਼ਦੀਪ ਤੇ ਅਮਰਪ੍ਰੀਤ ਸਿੰਘ ਇਹ ਚਾਰੋਂ ਮਾਛੀਵਾੜਾ ਏਰੀਆ ਦੇ ਰਹਿਣ ਵਾਲੇ ਨੇ ਤੇ ਇਹਨਾਂ ਦੇ ਜਿਹੜੇ 25 ਤੋਂ 30 ਸਾਲ ਇਹਨਾਂ ਦੀ ਉਮਰ ਹੈ ਇੰਨਾ ਨੇ ਰਾਤ ਨੂੰ ਜਿਹੜੇ ਆਪਣੀਆਂ ਗੱਡੀਆਂ ਦੇ ਵਿੱਚ ਪੁਲਿਸ ਦੀ ਵਰਦੀ ਪਾ ਕੇ ਗੱਡੀਆਂ ਤੇ ਜਾਲੀ ਨੰਬਰ ਲਾ ਕੇ ਜਿਹੜੇ ਰਾਤ ਨੂੰ ਲੁੱਟਾਂ ਖੋਹਾਂ ਕਰਦੇ ਸੀ ਜਿਹੜੇ ਵਿਅਕਤੀ ਰਾਤ ਨੂੰ ਕਿਤੇ ਆਪਣੀ ਫੈਮਲੀ ਨਾਲ ਜਾਂ ਇਕੱਲੇ ਕਿਤੇ ਉਧਰ ਉਧਰ ਜਾਂਦੇ ਸੀ ਉਹਨਾਂ ਨੂੰ ਕਿਸੇ ਸੁਨਸਾਨ ਜਗ੍ਹਾ ਦੇ ਵਿੱਚ ਗੱਡੀ ਰੋਕ ਕੇ ਉਹਨਾਂ ਦੀ ਜਾਂ ਬਾਈਕ ਰੋਕ ਕੇ ਉਹਨਾਂ ਨੂੰ ਫੁੱਟਮਾਰ ਕਰਕੇ ਉਹਨਾਂ ਤੋਂ ਜਿਹੜਾ ਉਹਨਾਂ ਦਾ ਕੀਮਤੀ ਸਮਾਨ ਮੋਬਾਈਲ ਫੇਰਾ ਖੋਲ ਲੈਂਦੇ ਸੀ ਇਸ ਗਰੁੱਪ ਤੋਂ ਅਸੀਂ ਹੁਣ ਤੱਕ ਜਿਹੜੇ ਹਮ ਤੱਕ ਸਾਡੀ ਤਫਤੀਸ਼ ਦੇ ਵਿੱਚ ਅਸੀਂ ਇਹਨਾਂ ਤੋਂ ਤਿੰਨ ਗੱਡੀਆਂ ਜਿਹੜੀਆਂ ਇਹ ਅਲੱਗ-ਅਲੱਗ ਨੰਬਰ ਲਗਾ ਕੇ ਇੱਕ ਬਰੀਜ਼ਾ ਗੱਡੀ ਇੱਕ ਸਿਆਜ਼ ਗੱਡੀ ਤੇ ਇੱਕ ਵਰਨਾ ਗੱਡੀ ਤਿੰਨ ਗੱਡੀਆਂ ਨੇ ਕਵਰ ਕੀਤੀਆਂ ਨੇ ਡੇਢ ਟੋਲੇ ਦੇ ਕਰੀਬ 골ਡ ਰਿਕਵਰ ਕੀਤਾ ਇੱਕ ਚਾਂਦੀ ਦਾ ਗੜਾ ਵਾਰਦਾਤ ਦੇ ਵਿੱਚ ਜਿਹੜੇ ਹਥਿਆਰ ਬੇਸਬਾਲ ਡੰਡੇ ਕਿਰਚਾਂ ਤੇ ਪਾਸ ਤੇ ਇਸ ਤੋਂ ਬਿਨਾਂ ਜਿਹੜੇ 6 ਮੋਬਾਈਲ ਆ ਜਿਹੜੇ ਅਸੀਂ ਜਿਹੜੇ ਇਹਨਾਂ ਨੇ ਵੱਖ-ਵੱਖ ਥਾਂ ਤੋਂ ਖੋਈ ਸੀ ਉਹ ਵੀ ਰਿਕਵਰ ਕੀਤੇ ਨੇ ਦਰਾਂ ਨੇ ਕਪਤੀਸ਼ ਸੀ ਇੱਕ ਵਿਅਕਤੀ ਹੋਰ ਹਰਦੀਪ ਸਿੰਘ ਗੁੱਲੂ ਪੰਜਵਾਂ ਜਿਹੜਾ ਦੋਸ਼ੀ ਹੈ ਉਹ ਰੈਸਟ ਕੀਤਾ ਉਹ ਤੋਂ ਅਸੀਂ ਦੋ ਫੋਨ ਰਿਕਵਰ ਕੀਤੇ ਨੇ ਜਿਹੜਾ ਹਰਦੀਪ ਸਿੰਘ ਗੁੱਲੂ ਹੈ ਇਹਨਾਂ ਨੂੰ ਇਹਨਾਂ ਤੋਂ ਚੋਰੀ ਦਾ ਮੋਬਾਈਲ ਖਰੀਦਦਾ ਸੀਗਾ ਤੇ ਬਦਲੇ ਚ ਇਹਨਾਂ ਨੂੰ ਨਸ਼ਾ ਸਪਲਾਈ ਕਰਦਾ ਸੀਗਾ ਅਸੀਂ ਇਸ ਗਰੁੱਪ ਨੂੰ ਗਰੁੱਪ ਦੇ ਜਿਹੜੇ ਵਿਅਕਤੀ ਐ ਪੰਜਾਂ ਦੋਸ਼ੀਆਂ ਨੂੰ ਅਸੀਂ ਇਹਨਾਂ ਦਾ ਰਿਮਾਂਡ ਲਿਆ ਤੇ ਹੁਣ ਚਾਰ ਦਿਨ ਦੀ ਰਿਮਾਂਡ ਹੈ ਸਾਡੇ ਕੋਲ ਅਸੀਂ ਹੋਰ ਦੇਖਾਂਗੇ ਕਿ ਇਹਨਾਂ ਨੇ ਕਿਹੜੀਆਂ-ਕਿਹੜੀਆਂ ਵਰਤਦਾਇਤਾ ਕੀਤੀਆਂ ਨੇ ਪਰ ਹੁਣ ਤੱਕ ਦੀ ਜਿਹੜੀ ਤਫ਼ਤੀਸ਼ ਦੇ ਵਿੱਚ ਇਹ ਟੋਟਲ 11 ਵਾਰਦਾਤਾਂ ਮੰਨੇ ਨੇ ਕਿ ਨੌ ਸੀ ਸਮਰਾਲਾ ਮਾਛੀਗੜਾ ਦੇ ਰੀਚ ਕੀਤੀਆਂ ਦੋ ਲੁਧਿਆਣਾ ਸ਼ਹਿਰ ਦੇ ਵਿੱਚ ਕੀਤੀਆਂ ਨੇ ਤੇ ਇਸ ਇਹਨਾਂ ਦੇ ਗਰੋਹ ਫੜੇ ਜਾਣ ਨਾਲ ਅਸੀਂ ਸਾਨੂੰ ਲੱਗਦਾ ਕਿ ਹੁਣ ਜਿਹੜਾ ਸਮਰਾਲਾ ਮਾਛੀਗੜਾ ਏਰੀਆ ਦੇ ਵਿੱਚ ਹੋਰ ਇਸ ਤਰ੍ਹਾਂ ਦੀ ਕੋਈ ਗੈਰਕਾਨੂੰਨੀ ਜਿਹੜੀ ਛਕਟਮਾਰੀ ਹੈ ਜਾਂ ਸਨੇਚਿੰਗ ਹੈ ਉਹਦੇ ਵਾਰਦਾਤਾਂ ਕਾਫੀ ਠੱਲ ਹੋਊਗੀ ਤੇ ਇਸ ਤਰ੍ਹਾਂ ਦੀ ਵਾਰਦਾਤ ਅਗੇ ਨਹੀਂ ਹੋਊਗੀ ਸਿਰ ਜਿਹੜੀਆਂ ਵਰਦੀਆਂ ਮਿਲੀਆਂ ਜੀ ਕਿ ਕਿਹੜੇ ਡੀਐਸਪੀ ਵਗੈਰੇ ਕਿਹੜੇ ਰੈਂਕ ਦੀਆਂ ਜੀ ਜਿਹੜੀ ਇਹ ਇਹਨਾਂ ਕੋਲ ਦੋ ਵਰਦੀਆਂ ਸੀਗੀਆਂ ਇੱਕ ਪੰਜਾਬ ਪੁਲਿਸ ਦੇ ਸਪਾਹੀ ਰੈਂਕ ਦੀ ਵਰਦੀ ਹੈ ਤੇ GPSI ਰੈਂਕ ਦੀ ਹੈ ਫਿਰ ਰਾਤ ਨੂੰ ਵਰਦੀਆਂ ਪਾ ਕੇ ਤੇ ਗੱਡੀਆਂ ਤੇ ਜਾਲੀ ਨੰਬਰ ਲਾ ਕੇ ਜਿਹੜੇ ਲੋਕਾਂ ਨੂੰ ਇਸ਼ਾਰਾ ਕਰਕੇ ਰੋਕ ਲੈਂਦੇ ਸੀ ਉਸ ਤੋਂ ਬਾਅਦ ਉਹਨਾਂ ਤੋਂ ਆ ਜੋ ਮਾਰ ਕਰਦੇ ਸੀ ਉਹਨਾਂ ਦੀ ਪਤਾ ਲੱਗਿਆ ਜਿਹੜੇ ਕਿਹੜੇ ਏਰੀਆ 'ਚ ਕੀਤੀ ਇਹ ਜਿਆਦਾ ਇਹਨਾਂ ਦੀਆਂ ਹੁਣ ਤੱਕ ਜਿੰਨੀਆਂ 11 ਮਾਮਲੇ ਤਾਂ ਮੰਨੇ ਨੇ ਕਿ ਨੌ ਸੀ ਸਮਰਾਲਾ ਮੱਛੀਵਾੜਾ ਦੇ ਇਹਦੇ ਵਿੱਚ ਕੀਤੀਆਂ ਨੇ ਤੇ ਦੋ ਲੁਧਿਆਣਾ ਦੇ ਵਿੱਚ ਕੀਤੀਆਂ ਇਹਦੇ ਨਾਲ ਸਾਡੇ ਦੋ ਪੁਰਾਣੇ ਕੇਸ ਵੀ ਜਿਹੜੇ ਆ ਫੇਸ ਹੋ ਗਏ ਨੇ ਇੱਕ ਸਮਰਾਲੇ ਦੇ ਵਿੱਚ 76 ਨੰਬਰ ਐਫ ਆਈ ਆਰ ਸੀ ਵੀ ਉਹਦੇ ਵਿੱਚ ਇੱਕ ਵਿਅਕਤੀ ਤੋਂ ਰਾਤ ਨੂੰ ਬਾਈਕ ਤੇ ਜਾ ਰਿਆ ਸੀਗਾ ਉਹਦੀਆਂ ਦੋ ਮੁਦਰੀਆਂ ਉਹਦੇ ਕੰਨਾਂ ਦੀ ਵਿੱਚ ਜਿਹੜੀਆਂ ਨੁੱਤੀਆਂ ਤੇ ਉਹਦੀ 골ਡ ਦੀ ਚੈਨ ਜਿਹੜੀ ਆ ਉਹਨਾਂ ਨੇ ਖੋ ਕਰ ਲਈ ਸੀ ਉਹ ਵੀ ਇਹ ਸਿਰ ਕਵਰ ਕਰਵਾ ਲਈ ਕਿੰਨੀ ਤੇ ਕਿੰਨੀ ਉਮਰਈ ਇਹਨਾਂ ਦੀ ਇਹ ਸਾਰੇ 25 ਤੋਂ ਲੈ ਕੇ 35 ਸਾਲ ਦੀ ਉਮਰ ਦੇ ਵਿੱਚ ਨੇ ਇਹਨਾਂ ਦੇ ਵਿੱਚੋਂ ਜਿਹੜੇ ਪੰਜਾਂ ਦੇ ਵਿੱਚੋਂ ਜਿਹੜੇ ਤਿੰਨ ਦੋਸ਼ੀਆਂ ਤੇ ਕੋਈ ਪਹਿਲਾਂ ਮੁਕੱਦਮਾ ਨਹੀਂ ਹੈ ਪਰ ਜਿਹਦੇ ਦੋ ਦੋਸ਼ੀ ਹੈ ਜਿਹੜਾ ਹਰਦੀਪ ਸਿੰਘ ਗੁੱਲੂ ਹੈ ਜਿਹੜਾ ਇਹਨਾਂ ਤੋਂ ਫੋਨ ਖਰੀਦਾ ਸੀਗਾ ਤੇ ਮਸ਼ਾ ਦਿੰਦਾ ਸੀ ਉੱਤੇ ਕਿੰਨੇ ਐਨਜੀਪੀਐਸ ਐਕਟ ਦੇ ਮੁਕਦਮੇ ਦਰਜ ਨੇ ਜਿਆਦਾਤਰ ਰਿਹائش ਇਹਨਾਂ ਦੀ ਮਾਛੜੇ ਸਾਰੇ ਮਾਛੀਵਾੜੇ ਜਹਾਲੇ ਵਾਲੇ ਪਿੰਡਾਂ ਦੇ ਤੇ ਕੰਮ ਕਰ ਦੱਸਿਆ ਕਾਮਕਾਰ ਇਹਨਾਂ ਚ ਤਿੰਨੇ ਜਾਨੇ ਬੇਲੇ ਸੀਗੇ ਇੱਕ ਦਿਹਾੜੀਦਾਰ ਹੈ ਤੇ ਇੱਕ ਖੇਤੀਬਾੜੀ ਕਰਦਾ